ਉਹ ਰਾਮੇ ਪਾ ਬਰਸਾਤੀ ਨਹੀਂ ਪਾਈ ਰਾਮੇ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਤੋਂ ਫਿਰ ਵਾਰ ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਅੱਜ ਆਪਾਂ ਆਏ ਹੋਏ ਸੀ ਕਾਂਗੜਾ ਦੇਵੀ ਦੇ ਦਰਸ਼ਨ ਕਰਨ ਤੇ ਸਵੇਰ ਦਾ ਪੈ ਰਿਹਾ ਮੀਂਹ, ਪਿੱਛੇ ਤੁਸੀਂ ਦੇਖ ਹੀ ਸਕਦੇ ਹੋ। ਇਸ ਕਰਕੇ ਆਪਾਂ ਦਰਸ਼ਨ ਕਰਨ ਨਹੀਂ ਜਾ ਸਕੇ ਤੇ ਜਦੋਂ ਮੀਂਹ ਹਟੂਗਾ ਉਦੋਂ ਜਾਵਾਂਗੇ ਦਰਸ਼ਨ ਕਰਨ। ਜੁੜੇ ਰਹੋ ਨਾਲ, ਤੁਹਾਨੂੰ ਦਿਖਾਵਾਂਗੇ ਸਾਰਾ ਬਲੌਗ। ਮੀਂਹ ਹਟਣ ਤੋਂ ਬਾਅਦ ਹੁਣ ਤੁਰ ਪਏ ਆ ਜੀ ਮਾਤਾ ਕਾਂਗੜਾ ਦੇ ਦਰਸ਼ਨ ਕਰਨ ਤੇ ਅੱਗੇ ਚੱਲੇ ਆ ਭਗਤ ਉਹਨਾਂ ਨੂੰ। ਬਾਰਿਸ਼ ਰੁਕ ਚੁੱਕੀ ਆ। ਰੇਨਕੋਟ ਲੈਣੇ ਆ? ਰੇਨਕੋਟ ਲੈਣ ਆਏ ਆ, 120 ਰੁਪਏ।
ਜਾ ਜਾ, ਦੋ ਲੈ ਲਓ, ਦੋ।
ਦਿਖਾ ਦਿਓ ਜੀ। ਇੱਕ ਬਲੂ ਆ, ਇੱਕ ਯੈਲੋ ਆ ਜੀ। ਅਸੀਂ ਆਏ ਸੀ ਰੇਨਕੋਟ ਲੈਣ। ਆ ਬਾਈ ਵੀ ਲਈ ਜਾਂਦੇ ਰੇਨਕੋਟ, ਕਿਉਂਕਿ ਬਾਰਿਸ਼ ਪੈਂਦੀ ਰਹਿੰਦੀ ਇੱਥੇ ਲਗਾਤਾਰ, ਇਸੇ ਲਈ।
ਇਹ ਨਾਲ ਦੇ ਵੇਖੇ।
ਹਾਂਜੀ, ਰੇਨਕੋਟ ਬਾਅਦ ਚ ਲਵਾਂਗੇ ਆ ਕੇ, ਹੁਣ ਮੱਥਾ ਟੇਕ ਆਈਏ ਕਿਉਂਕਿ ਹੁਣ ਮੀਂਹ ਰੁਕਿਆ ਵਾ। ਤੇ ਰੇਨਕੋਟ ਲੈਣਾ ਕਰਤਾ ਕੈਂਸਲ, ਕਿਉਂਕਿ ਨਾਲ ਚੱਕਣਾ ਪੈਣਾ ਮੱਥਾ ਟੇਕਣ ਗਏ ਤੇ ਆ ਕੇ ਵੇਖਾਂਗੇ। ਹਾਂਜੀ, ਮੱਥਾ ਟੇਕ ਕੇ ਆ ਚੁੱਕੇ ਆ ਬਾਹਰ। ਨਾਲ ਦੇ ਭਗਤ ਉਹ ਖੜੇ ਆ, ਮੱਥਾ ਟੇਕ ਕੇ ਆ ਚੁੱਕੇ ਆ ਸਾਰੇ। ਇੱਧਰ ਲੰਗਰ ਚੱਲ ਰਿਹਾ ਹੈਗਾ। ਤੁਹਾਨੂੰ ਮੈਂ ਮੰਦਿਰ ਦਿਖਾ ਦਿੰਨਾ ਮਾਤਾ ਕਾਂਗੜਾ ਦੇਵੀ ਦਾ। ਬਹੁਤ ਸੋਹਣਾ ਮੰਦਿਰ ਆ ਜੀ। ਟੇਕਣ ਤੋਂ ਬਾਅਦ ਲੰਗਰ ਛਕ ਰਹੇ ਆ, ਲੰਗਰ ਛਕ ਰਿਹਾ ਇੱਥੇ ਸੰਗਤ ਵੀ ਲੰਗਰ ਛਕ ਰਹੀ ਆ। ਉਹ ਲੱਗੀ ਹੋਈ ਲਾਈਨ ਤੇ ਮੈਂ ਤੁਹਾਨੂੰ ਬਾਹਰਲਾ ਵਿਊ ਦਿਖਾਉਣਾ ਕਿੱਡਾ ਘੈਂਟ ਦਿਖ ਰਿਹਾ, ਚੈੱਕ ਕਰੋ ਕਿੱਡਾ ਘੈਂਟ ਵਿਊ ਆ ਬਾਹਰਲਾ। ਇੱਧਰ ਸਾਰੇ। ਹਾਂਜੀ, ਮੱਥਾ ਟੇਕਣ ਤੋਂ ਬਾਅਦ ਆ ਗਏ ਵਾਪਸ ਜਿੱਥੇ ਆਪਾਂ ਰੂਮ ਲਏ ਸੀ। ਤੇ ਹੁਣ ਆਪਾਂ ਇੱਥੋਂ ਜਾਣਾ ਚਮੰਡਾ ਦੇਵੀ ਤੇ ਭਗਤੂਨਾਥ ਤੇ ਬਸ ਥੋੜੇ ਟਾਈਮ ਬਾਅਦ ਨਿਕਲਦੇ ਆ। ਉਹਨੇ ਤੁਸੀਂ ਵੀਡੀਓ ਨੂੰ ਕਰੋ ਲਾਈਕ ਤੇ ਜੁੜੇ ਰਹੋ ਨਾਲ ਅੱਗੇ ਵੀਡੀਓ ਦੇਖਣ ਲਈ। ਤੁਹਾਨੂੰ ਦਿਖਾਉਣਾ ਸੋਹਣੇ ਸੋਹਣੇ ਵਿਊ।
ਯਾਤਰਾ ਕਰਦੇ ਕਰਦੇ ਆ ਗਏ ਮੰਦਿਰ ਦੇ ਨੇੜੇ ਤੇ ਰੁਕ ਕੇ ਤੇ ਵਿਊ ਦੇਖਦੇ ਪਏ ਆ ਸਾਰੇ ਮੁੰਡੇ। ਉਹ ਸਾਈਡ ਰਹਿ ਗਿਆ ਮੰਦਿਰ ਪਿੱਛੇ, ਉਹ ਸਾਈਡ ਇੱਧਰ ਉੱਤੋਂ ਦੀ ਘੁੰਮ ਕੇ ਜਾਣਾ ਪੈਣਾ। ਤੇ ਉਹ ਥੱਲੇ ਚੱਲ ਰਹੀ ਹੈ ਨਦੀ, ਉਹ ਨਦੀ ਚੱਲ ਰਹੀ ਹੈ ਜਿੱਥੇ ਪੁਲ ਬਣਿਆ ਹੋਇਆ ਸਾਹਮਣੇ ਦਿਸ ਰਿਹਾ ਹੋਊਗਾ। ਤੇ ਆਪਣੇ ਮੋਟਰਸਾਈਕਲ ਲਾ ਤੇ ਇੱਥੇ, ਤੇ ਹੁਣ ਲੰਗਰ ਵੀ ਚੱਲੀ ਜਾਂਦਾ, ਦੇਖਦੇ ਆ ਲੰਗਰ ਛਕ ਕੇ ਬਾਅਦ ਚ ਐਂ ਉੱਤੋਂ ਦੀ ਜਾਣਗੇ ਤੇ ਉਹ ਮੰਦਿਰ ਕੋਲੇ ਜਾਣਾ। ਤੇ ਉਹ ਬਿਲਡਿੰਗ ਬਣੀ ਉਹਦੇ ਨਾਲ ਮੰਦਿਰ ਆ ਨੀਚੇ ਜਾ ਕੇ। ਹਾਂਜੀ ਦੇਖੋ ਥੱਲੇ ਚੱਲ ਰਹੀ ਆ ਨਦੀ, ਉੱਥੇ ਬ੍ਰਿਜ ਵੀ ਆ। ਤੇ ਉਹ ਥੱਲੇ ਬੈਠੀਆਂ ਬੱਕਰੀਆਂ, ਉਹ ਸਾਹਮਣੇ ਭੇਡਾਂ ਬੱਕਰੀਆਂ, ਤੇ ਇੱਥੇ ਲੋਕ ਰਹਿੰਦੇ ਆ ਇਹ ਘਰਾਂ 'ਚ। ਤੇ ਉਹ ਪਿੱਛੇ ਆ ਪਹਾੜ ਦਿਖ ਰਹੇ ਆ ਬੱਦਲ। ਤੇ ਇਹ ਮੁੰਡਾ ਮੈਨੂੰ ਕਹਿ ਰਿਹਾ ਫੋਟੋ ਸ਼ੂਟ ਕਰ ਦਿਓ ਮੇਰਾ। ਫੋਟੋ ਸ਼ੂਟ ਕਰਨ ਲੱਗੇ ਇੱਥੇ, ਫੋਟੋ ਸ਼ੂਟ ਕਰਕੇ ਬਾਅਦ ਚੱਲਦੇ ਇੱਥੋਂ। ਹਾਂਜੀ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਮੈਂ ਇਹ ਵੇਖੀ ਸੀ ਪਹਿਲਾਂ, ਮੈਂ ਟੀਵੀ 'ਚ ਦੇਖੀ ਸੀ, ਪਹਾੜੀਆਂ ਲੋਕਾਂ ਕੋਲ ਦੇਖੀ ਸੀ। ਇਹ ਦੇਖੋ, ਇਹ ਉਹ ਦਰਖਤ ਉੱਤੋਂ ਡਿੱਗੀਆਂ, ਉਹ ਲੰਮੇ ਦਰਖਤ ਤੋਂ ਆਹ ਬਹੁਤ ਡਿੱਗੀਆਂ ਪਈਆਂ ਇੱਥੇ, ਦਿਖਾਉਣੇ ਤੁਹਾਨੂੰ। ਆਵੇ ਅਸੀਂ ਇੱਥੇ ਗੁਰਦੁਆਰੇ ਕੰਨੀ ਆਏ ਸੀ, ਇੱਥੇ ਜੈਨੀਆਂ ਦਾ ਮੰਦਿਰ ਵੀ ਆ ਤੇ ਉੱਥੇ ਮਿਲੇ ਸਾਨੂੰ ਇਹ ਦਰਖਤ। ਇਹ ਘੈਂਟ ਚੀਜ਼ ਹੈ ਨਾ।
ਉਹ ਸੋਹਣੀ ਚੀਜ਼ ਹੈ। ਪਾਲਾ ਕਰਕੇ ਹੱਥੋਂ ਵਿੱਚ ਚੱਲਾਂਗੇ।
ਹਾਂ, ਇੱਕ ਲੈ ਕੇ ਚੱਲਦੇ ਹਾਂ ਆਪਾਂ। ਤੇ ਇਹ ਸਾਡਾ ਮੋਟਰਸਾਈਕਲ ਖੜਾ, ਹੁਣ ਅਸੀਂ ਵਾਪਸ ਚੱਲੇ ਸੀ ਇੱਥੋਂ ਫੇਰ। ਹਾਂਜੀ, ਮੁੰਡੇ ਖੜ ਗਏ ਆ ਫੋਟੋ ਸ਼ੂਟ ਲਈ, ਮੁੰਡੇ ਖੜ ਗਏ ਆ ਫੋਟੋ ਸ਼ੂਟ ਲਈ, ਹੁਣ ਇੱਥੇ ਕਰਨਗੇ ਫੋਟੋ ਸ਼ੂਟ। ਤੁਹਾਨੂੰ ਥੱਲੇ ਮਾਹੌਲ ਦਿਖਾ ਦਿੰਦਾ ਮੈਂ। ਦੇਖੋ, ਇਹ ਕਿਤਾਬਾਂ 'ਚ ਪੜ੍ਹਿਆ ਅਕਸਰ ਪੌੜੀ ਨੁਮਾ ਖੇਤੀ, ਉਹ ਪੌੜੀ ਨੁਮਾ ਖੇਤੀ ਥੱਲੇ।
ਇੱਧਰ ਵੀ ਬਣਾ ਦੇ।
ਉਹ ਦੇਖੋ ਘਰ ਆ ਲੋਕਾਂ ਦੇ ਪਹਾੜਾਂ 'ਚ। ਤੇ ਅਸੀਂ ਰੁਕ ਗਏ ਸੀ ਚਾਹ ਦੇ ਬਹਾਨੇ, ਅਸੀਂ ਸੋਚਿਆ ਨਾਲੇ ਵੀਡੀਓ ਬਣਾਵਾਂਗੇ ਨਾਲੇ ਫੋਟੋ ਖਿੱਚਾਂਗੇ। ਤੇ ਇਹ ਮੁੰਡੇ ਕਰੀ ਜਾਂਦੇ ਰਹੇ। ਪਹਿਲਾਂ ਅੱਗੇ ਲੰਘ ਗਏ ਸੀ ਅਸੀਂ ਕਿ ਉੱਥੇ ਰੂਮ ਮਿਲ ਜੇ ਸ਼ਾਇਦ ਗੁਰਦੁਆਰੇ 'ਚ, ਉੱਥੇ ਰੂਮ ਨਹੀਂ ਮਿਲਿਆ, ਫਿਰ ਵਾਪਸ ਆ ਗਏ ਹਾਂ ਚਾਮੁੰਡਾ ਦੇਵੀ। ਇੱਥੇ ਰੂਮ ਲਵਾਂਗੇ, ਇੱਥੇ ਮੱਥਾ ਟੇਕਾਂਗੇ।
ਜਾ ਕੇ ਉਹ ਪਹਾੜੀ ਦੇ ਨਾਲ
ਦੋਸਤੋ, ਅਸੀਂ ਇੱਥੇ ਰੂਮ ਲੈ ਲਿਆ, ਹੁਣ ਚੱਲੇ ਆ bhagsunag ਇੰਜੋਏ ਕਰਨ। ਇਹ ਮੁੰਡੇ ਚੱਲੇ ਆ ਨਾਲ ਤੇ ਹੁਣ ਮੱਥਾ ਸੁਬਾਹ ਟੇਕਾਂਗੇ। ਇਹ ਬੱਸ ਆ ਗਈ ਆ। ਆਜੋ ਆਜੋ ਆਜੋ, ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ।
ਰਾਤ ਨੂੰ ਮੈਂ ਕਹਿੰਦੀ ਗੱਡੀਆਂ ਆਉਂਦੀਆਂ ਬਾਅਦ ਚੜ੍ਹਦੇ ਆ।
ਆਜੋ ਓਏ। ਜੀ, ਅਸੀਂ ਆਏ ਸੀ bhagsunag, ਬਾਹਰ ਪੈ ਰਿਹਾ ਸੀ ਮੀਂਹ।
ਮੈਕਲੋਡਗੰਜ ਆਏ ਆ ਜੀ।
ਤੇ ਹੁਣ ਅਸੀਂ ਲੈ ਲਈਆਂ ਬਰਸਾਤੀਆਂ ਮੀਂਹ ਕਰਕੇ, ਤੁਹਾਨੂੰ ਦਿਖਾਉਣਾ। ਉਹ ਰਾਮੇ ਪਾ ਬਰਸਾਤੀ ਨਹੀਂ ਪਾਈ, ਰਾਮੇ ਬਰਸਾਤੀ ਨਹੀਂ ਪਾਈ। ਇਹ ਆਂਟੀ ਅੰਕਲ ਨਾਈਸ ਹੈ ਦੋਨੋਂ।
हाँ जी, हाँ जी।
ਬਰਸਾਤੀ ਪਾ ਲਾ।
पहनो पहनो।
ਪਹਿਨ ਲਓ, ਪਹਿਨ ਲਓ, ਤੁਸੀਂ ਵੀ ਲੈ ਲਓ ਓਏ। ਮੀਂਹ ਬਹੁਤ ਜ਼ਿਆਦਾ ਤੇਜ਼ ਪੈ ਰਿਹਾ। ਦੇਖੋ ਜੀ, ਵਿਊ ਚੈੱਕ ਕਰੋ, ਘਰ ਚੈੱਕ ਕਰੋ ਕਿੰਨੇ ਨੀਵੇਂ ਇੱਥੋਂ। ਤੇ ਅਸੀਂ ਜਾਣਾ ਹਜੇ ਗਾਂਹ ਅੱਗੇ ਜਿੱਥੇ ਆ ਵਾਟਰਫਾਲ। ਉਹ ਚੱਲੇ ਮੇਰੇ ਨਾਲ ਦੇ ਤੇ ਮੈਂ ਹੈਗਾ ਉਹਨਾਂ ਤੋਂ ਪਿੱਛੇ। ਹਾਂਜੀ, ਅਸੀਂ ਘੁੰਮਦੇ ਘੁੰਮਦੇ ਆ ਗਏ ਜੰਗਲਾਂ 'ਚ।
ਹਾਂਜੀ।
ਤਿੰਨ ਬੰਦੇ। ਜੰਗਲ ਦੇਖੋ।
ਮੀਂਹ ਬਹੁਤ ਪੈ ਰਿਹਾ ਤੇ ਸਿਰਾ ਗੱਲਬਾਤ ਆ ਵੀਰੇ।
ਸਿਰਾ ਗੱਲਬਾਤ ਹੋਈ ਪਈ ਆ।
ਪੂਰਾ ਐਂਡ ਹੋਇਆ ਪਿਆ।
ਐਂਡ ਚੱਲਦੇ ਹੁਣ ਥੱਲੇ ਨੂੰ। ਉਹ ਚਾਹ ਬਣੀ ਜਾਂਦੀ ਸਾਡੀ, ਹੋਵੇ ਉਹ ਉੱਥੇ ਚਾਹ ਪੀਣੇ ਜਾ ਕੇ ਹੁਣ।
ਅਸੀਂ ਆਏ ਆ ਮੈਕਲੋਡਗੰਜ ਜੀ।
ਨਿਆਰੇ ਲੈਣੇ ਨਿਆਰੇ।
ਵਾਟਰਫਾਲ ਤੇ ਚੱਲੇ।
ਤਿਲਕ ਨਾ ਜਾਈਏ ਬਸ, ਨਿਆਰੇ ਇੱਥੇ ਖਤਮ ਹੋ ਜਾਣ, ਨਹੀਂ ਤਾਂ ਪੱਥਰ ਦੇਖੋ ਥੱਲੇ, ਤਿਲਕਣ ਦੇਖੋ, ਤਿਲਕਣ ਵੀ ਬਹੁਤ ਆ, ਪੱਥਰ ਵੀ ਬਹੁਤ ਆ। ਚਾय ਬਣ ਗਈ ਆਪਣੀ ਚਾय। ਉਹ
ਸਮੋਸੇ ਖਾਣੇ हैं, ਸਮੋਸੇ हैं 5 बस, ਬਾਕੀ ਬੰਦ।
ਸਮੋਸੇ ਖਾਣੇ ਮੁੰਡਿਓ ਕਿ ਚਾਹ ਪੀਣੀ ਕੱਲੀ? ਚਾਹ ਬਣਾ ਦੇ ਬਈ, ਚਾਹ ਕੱਲੀ।
ਕਿਤਨੀ ਚਾय ਹੈ?
7। ਵੇ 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 ਨੰਦੀ, ਵੇ ਨੰਦੀ।
ਪਰੇ ਬਣਾ।
ਜੀ ਪਹੁੰਚ ਗਏ ਆ bhagsunag। ਉਹ ਝਰਨਾ ਦੇਖੋ ਵੇ, ਇੱਧਰ ਵਿਊ ਦਿਖਾਉਣਾ ਤੁਹਾਨੂੰ। ਇੱਕ ਤਾਂ ਮੀਂਹ ਬਹੁਤ ਪੈ ਰਿਹਾ, ਪਹਾੜ ਚੈੱਕ ਕਰੋ।
ਇੱਧਰ ਨੂੰ ਕਰੀ।
ਵੀਡੀਓ ਕਾਲ ਲਾਈ ਆਪਾਂ ਵੀ ਇੱਕ ਅੱਧੀ।
ਉਹ ਝਰਨਾ ਉਹਲੇ ਆ ਗਿਆ।
ਆ ਦੀ ਮੋਟਰ ਵਰਗੀ ਨੂੰ।
ਇੱਧਰ ਸਾਰਿਆਂ ਨੇ ਹੀ ਹੁਣ ਦੇਖੋ ਜਾਦੂ ਬਣ ਗਏ, ਜਾਦੂ ਸਾਰੀ। ਤੈਨੂੰ ਮਗਰ ਤੁਰੇ ਆਉਂਦੇ ਆ ਮੀਂਹ ਕਰਕੇ। ਤਿੰਨ ਆ ਵੀ ਸਾਡੇ ਅੱਗੇ ਤੁਰੇ ਆਉਂਦੇ, ਇਹ ਪਤਾ ਨਹੀਂ ਕਿੱਥੋਂ ਦੇ ਵੈਸੇ।
ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਝਰਨੇ ਕੋਲ। ਨਾਲ ਦੇ ਉਹ ਖੜੇ, ਤੁਹਾਨੂੰ ਮੈਂ ਦਿਖਾਉਣਾ ਬੈਕ ਕੈਮਰਾ ਕਰਕੇ। ਉਹ ਚੱਲ ਰਿਹਾ ਜੀ ਝਰਨਾ, ਦੇਖੋ ਉੱਪਰੋਂ ਆ ਰਿਹਾ। ਇੱਧਰ ਸਾਰੇ ਬੱਦਲ ਬੱਦਲ ਆ ਪਹਾੜਾਂ ਤੇ। ਇਸ ਰਸਤੇ ਅਸੀਂ ਆਏ ਆ, ਨਾਲ ਨਾਲ ਰਸਤਾ ਬਣਿਆ ਹੋਇਆ ਸਾਰੇ। ਉਹ ਨਾਲ ਨਾਲ ਦਾ ਹੀ ਰਸਤਾ ਐ ਘੁੰਮ ਕੇ ਜਾਂਦਾ ਉੱਪਰ ਦੀ। ਆਹ ਦੇਖੋ, ਉਹ ਝਰਨਾ ਅਖੀਰ ਤੋਂ ਆ ਰਿਹਾ ਉੱਤੋਂ। ਝਰਨੇ ਦੇ ਆ ਗਏ ਬਿਲਕੁਲ ਨਜ਼ਦੀਕ। ਇੱਧਰ ਪਹਾੜ ਦੇਖੋ। ਉਹ ਮੁੰਡੇ ਕਹਿੰਦੇ ਫੋਟੋ ਕਰਾਉਣ ਨੂੰ। ਉਹ ਪਿੱਛੇ ਪਹਾੜ ਦੇਖੋ। ਉਹ ਇੱਕ ਗੋਰੀ ਮੈਡਮ ਆਈ ਆ, ਮੂੰਹ ਲੁਕਾਉਂਦੀ ਆ, 100 ਰੁਪਈਆ ਮੰਗਦੀ ਫੋਟੋ ਦਾ। ਜਨਤਾ ਮਨਾਈ ਜਾਂਦੀ ਆ ਫੋਟੋ ਵਾਸਤੇ। 100, ਇਹ ਕਹਿੰਦੇ ਫ੍ਰੀ ਫੋਟੋ ਖਿਚਾ ਲਓ, ਉਹ ਕਹਿੰਦੀ 100 ਰੁਪਈਆ ਲੈਣਾ ਫੋਟੋ ਦਾ। ਜਨਤਾ ਖਿਚਾ ਲਓ, ਚਾਹੁੰਦੇ ਨਹੀਂ, ਦੇ ਦੋ 100-100 ਰੁਪਈਆ। ਉਹਨੇ ਮੂੰਹ ਲੁਕੋ ਲਿਆ। ਹਾਂਜੀ, bhagsunag ਜਾ ਕੇ ਆ ਗਏ ਵਾਪਸ ਰੂਮ 'ਚ ਤੇ ਆ ਕੇ ਪੈ ਗਿਆ ਚੋਬਰ, ਬਾਹਰ ਪੈ ਰਿਹਾ ਮੀਂਹ। ਤੇ ਅੱਜ ਦਾ ਵਲੌਗ ਕਰਾਂਗੇ ਇੱਥੇ ਸਮਾਪਤ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ, ਤੇ ਜਲਦੀ ਹੀ ਮਿਲਾਂਗੇ ਅਗਲੇ ਵਲੌਗ 'ਚ।